ਮਛਵਾੜਾ ਸਾਹਿਬ ਦੇ ਬਸਟੈਂਡ ਦੇ ਨੇੜੇ ਬਣੀ ਹੋਈ ਸ਼ਬਦ ਲਾਇਬ੍ਰੇਰੀ ਪਿਛਲੇ ਲੰਬੇ ਸਮੇਂ ਤੋਂ ਖਸਤਾ ਹਾਲਤ ਦੇ ਵਿੱਚ ਪਈ ਹੋਈ ਸੀ ਤਾਂ ਸਮਾਜ ਸੇਵੀ ਅੰਮ੍ਰਿਤਪਾਲ ਦੇ ਵੱਲੋਂ ਇਸ ਲਾਇਬ੍ਰੇਰੀ ਨੂੰ ਸੁਰਜੀਤ ਕਰਨ ਦਾ ਮੁੱਦਾ ਚੁੱਕਿਆ ਗਿਆ ਫਿਰ ਨਗਰ ਕੌਂਸਲ ਦੇ ਪ੍ਰਧਾਨ ਨੂੰ ਮੋਹਿਤ ਕੁੰਦਰਾ ਦੇ ਵੱਲੋਂ ਇਸ ਲਾਇਬ੍ਰੇਰੀ ਨੂੰ ਸੁੰਦਰ ਤੇ ਵਧੀਆ ਬਣਾਉਣ ਦੇ ਲਈ 12 ਲੱਖ ਖਰਚੋਂ ਦਾ ਮਤਾ ਪਾਇਆ ਗਿਆ ਇਸ ਦਾ ਰਸਮੀ ਤੌਰ ਤੇ ਉਦਘਾਟਨ ਹਲਕਾ ਵਿਧਾਇਕ ਜਗਤਾਰ ਸਿੰਘ ਢਿਆਲਪੁਰਾ ਤੇ ਨਗਰ ਕੌਂਸਲ ਦੇ ਪ੍ਰਧਾਨ ਨੂੰ ਮੋਹਿਤ ਕੁੰਦਰਾ ਦੇ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ ਤੇ ਜਾਣਕਾਰੀ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਸਵਰਗੀ ਲੇਖਕ ਸੁਖਜੀਤ ਸਿੰਘ ਦੇ ਵੱਲੋਂ ਇਸ ਲਾਇਬ੍ਰੇਰੀ ਨੂੰ ਸ਼ੁਰੂ ਕਰਵਾਇਆ ਗਿਆ ਤਾਂ ਤੋਂ ਬਾਅਦ ਇਸ ਲਾਇਬ੍ਰੇਰੀ ਦੀ ਕਿਸੇ ਨੇ ਵੀ ਸਾਰ ਨਹੀਂ ਲਈ ਤੇ ਹੁਣ ਇਸ ਨੂੰ ਆਧੁਨਿਕ ਤਰੀਕੇ ਦੇ ਨਾਲ ਰੀਨੋਵੇਸ਼ਨ ਕੀਤਾ ਜਾ ਰਿਹਾ ਜਿਸ ਦਾ ਉਦਘਾਟਨ ਕਰ ਦਿੱਤਾ ਗਿਆ ਤਾਂ ਇਸ ਤੋਂ ਇਲਾਵਾ ਇਸ ਸ਼ਬਦ ਲਾਇਬ੍ਰੇਰੀ ਦੇ ਵਿੱਚ ਉਹਨਾਂ ਦਾ ਨਾਮ ਵੀ ਜੋੜਿਆ ਜਾਵੇਗਾ। ਮਾਝੀਵਾੜਾ ਤੋਂ ਸੁੱਚਾ ਬਾਂਗੜ ਦੀ ਖਾਸ ਰਿਪੋਰਟ ਜੀ ਐਮਐਲਏ ਸਾਹਿਬ ਬੜੇ ਲੰਮੇ ਸਮੇਂ ਤੋਂ ਜਿਹੜੀ ਲਾਇਬ੍ਰੇਰੀ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਕਿਸੇ ਵੀ ਸਰਕਾਰ ਦੇ ਵੱਲੋਂ ਅੱਜ ਇਸ ਦਾ ਉਦਘਾਟਨ ਕੀਤਾ ਗਿਆ ਜਿਵੇਂ ਦੇਖਦੇ ਹੋ ਜੀ। ਤੁਸੀਂ ਅੱਜ ਤੁਹਾਨੂੰ ਸਾਨੂੰ ਪਤਾ ਵੀ ਕਿ ਲੰਬੇ ਟੈਪ ਤੋਂ ਲਾਇਬ੍ਰੇਰੀ ਜੋ ਵੀ ਫੈਸਲਤਾ ਤੇ ਮਰੀ ਆਉ ਤੇ ਉਹ ਤਨਪੁਰ ਜੀ ਨੇ ਮਹਾਮਦੇ ਕਾਰਨ ਹੀ ਜਦ ਸੁਜੀਤ ਜਨੂ ਦੀ ਯਾਦ ਨੂੰ ਸਮਰਪਿਤ ਲਾਇਬ੍ਰੇਰੀ ਕੀਤੀ ਹੈ ਜਿਹੜੀ ਨਰ ਕੌਂਸਲ ਨੇ ਦੇਵਾਜਤ ਕਾਟਨ ਸੀਗਾ ਇੱਕ ਵਧੀਆ ਗੱਲ ਹੈ ਤੁਹਾਨੂੰ ਪਤਾ ਜੀ ਜਦੋਂ ਸ਼ੁਰੂਆਤ ਤਾਂ ਲਗਭਗ ਬੈਠਣੇ ਬੱਚੇ ਆਉਣ ਵੀ ਲੱਗੇ ਪੜ੍ਹਨ ਵੀ ਲੱਗੇ ਤੇ ਹੁਣ ਜਿੰਮੀ ਅੱਜ 11 ਲੱਖ ਰੁਪਏ ਦਾ ਇੱਕ ਬਜਟ ਹੈ ਜਿਹੜਾ ਇਹਦੇ ਵਾਸਤੇ ਜਿਹੜਾ ਰੱਖਿਆ ਨੇ ਬਰ ਕੌਂਸਲ ਨੇ ਉਹ ਵੀ ਕੰਮ ਹੋਣਾ ਲਾਗ ਕੰਮ ਆਊਗਾ ਤੇ ਜੋ ਕਿਤਾਬਾਂ ਕਤੂਬਾਂ ਦੀ ਸੇਵਾ ਉਹ ਵੀ ਬਹੁਤ ਜਿਹੜੇ ਸੈਸਟਰ ਵੀ ਰਾਏ ਸੀ ਉਹਨਾਂ ਨੇ ਕੀਤੀ ਆ ਉਹਦੇ ਵਾਸਤੇ ਤੇ ਇੱਕ ਵਧੀਆ ਪ੍ਰੋਲੋਜੀ ਤੁਹਾਨੂੰ ਪਤਾ ਇੱਕ ਸ਼ਹਿਰ ਵਾਸਤੇ ਕਿ ਲਾਇਬ੍ਰੇਰੀ ਤੇ ਬਹੁਤ ਜੋਗ ਜਗ੍ਹਾ ਤੇ ਆ ਬਿਲਕੁਲ ਬੱਸ ਸਟੈਂਡ ਦੇ ਵਿੱਚ ਹੈਗੀ ਆ ਤੇ ਨਾਲ ਨਾਲ ਜੇ ਆਪਾਂ ਦੇਖਿਆ ਜਾਵੇ ਜਿਹੜੀ ਪਾਰਕ ਦੀ ਸਹੂਲਤ ਆ ਆਪਾਂ ਪਾਰਕ ਬਣਾ ਰਹੇ ਹਾਂ ਤੇ ਉਹ ਵੀ ਬਿਲਕੁਲ ਨਜ਼ਦੀਕ ਆ ਇੱਕ ਵਧੀਆ ਮਾਹੌਲਾ ਲਾਇਬ੍ਰੇਰੀ ਵਾਸਤੇ ਕਿਤੇ ਨਾ ਕਿਤੇ ਸ਼ਹਿਰ ਵਾਸੀਆਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਖੁਸ਼ੀ ਦਾ ਮਾਹੌਲ ਵੀ ਹੈ ਕਿ ਅੱਗੇ ਤੋਂ ਜੇ ਇਹ ਲਾਇਬ੍ਰੇਰੀ ਦੇ ਵੱਲ ਪੂਰਾ ਧਿਆਨ ਦਿੱਤਾ ਜਾਵੇ ਸਹਿਕਾਰਾਂ ਦੇ ਲੋਕਾਂ ਬਿਲਕੁਲ ਜੀ ਦੇਖੋ ਰਲਕੇ ਹੁਣ ਤੁਹਾਨੂੰ ਪਤਾ ਹੀ ਹੈ ਇਹਦੇ ਵਾਸਤੇ ਜੇ ਕੰਮ ਕਰਦਾ ਸਾਰਾ ਰਲਕੀ ਹੁਣ ਇੱਕ ਟੀਮ ਬਣ ਖੜੀ ਹੋ ਸਹਿਤਕਾਰ ਵੀ ਆਪਣੀ ਭੂਮਿਕਾ ਜੋ ਨਿਭਾਉਣ ਨਾਲ ਜਲ ਬਤੌਰ ਨਗਰ ਕਾਉਂਸਲ ਜੋ ਆਪਣੀ ਇਹ ਭੂਮਿਕਾ ਉਹ ਨਿਭਾਈ ਜਾਊਗੀ ਨਰਨਰਜ ਦੇ ਖਲੇ ਫੰਡ ਦੀ ਲੋੜ ਪੈਂਦੀ ਜਹੁ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਆ ਤਾਂ ਨਗਰ ਕਾਉਂਸਲ ਖੜੀ ਅਸੀਂ ਮਜੂਦ ਸਰਕਾਰ ਤੋਂ ਵੀ ਅਸੀਂ ਖੜੇ ਆ ਤੇ ਸਾਰੇ ਰਲਕੇ ਮੈਨੂੰ ਇਹ ਵੀ ਜਿਹੜੀ ਇਹ ਦੁਬਾਰਾ ਸ਼ੁਰੂਆਤ ਹੋਈ ਆ ਇਹ ਬਹੁਤ ਅੱਗੇ ਜਾਵੇ ਤੇ ਹਰ ਇੱਕ ਕਿਤਾਬ ਇਥੋਂ ਬੱਚਿਆਂ ਨੂੰ ਪੜਨ ਵਾਸਤੇ ਮਿਲੇ ਤੇ ਬੱਚੇ ਤੇ ਕਿਤਾਬਾਂ ਪੜਨ ਤੇ ਅੱਗੇ ਵਧਣ ਪ੍ਰਧਾਨ ਜੀ ਅੱਜ ਸ਼ਬਨ ਲਾਇਬ੍ਰੇਰੀ ਦਾ ਰੈਨੋਵੇਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਕਹਿਣਾ ਚਾਹੁੰਦਾ ਮੈਂ ਮੁਬਾਰਕਬਾਦ ਇੰਨਾ ਬਹੁਤ ਸਾਹਿਦ ਪ੍ਰੇਮੀਆਂ ਨੂੰ ਜਿਨ੍ਹਾਂ ਨੇ ਕੀ ਸਾਨੂੰ ਸਾਡੇ ਧਿਆਨ ਵਿੱਚ ਲਿਆਂਦਾ ਔਰ ਉਸ ਤੋਂ ਬਾਅਦ ਮੈਂ ਧੰਨਵਾਦ ਕਰਨਾ ਹਲਕਾ ਬਤਾਇਆ ਕਿਦਾ ਜਿਨ੍ਹਾਂ ਨੇ ਮੇਰਾ ਖਿਆਲ ਅੱਧ ਬੋਲ ਦੇ ਉੱਤੇ ਮੈਨੂੰ ਇਹ ਕਹਿ ਦਿੱਤਾ ਕਿ ਇਹਨੂੰ ਸਭ ਤੋਂ ਪਹਿਲਾਂ ਇਸ ਮਤੇ ਨੂੰ ਪਾਓ ਕਿਉਂਕਿ ਕਿਤਾਬਾਂ ਦਾ ਜ਼ਿੰਦਗੀ ਦੇ ਵਿੱਚ ਕਿੱਡੇ-ਕੱਡੇ ਅਸੀਂ ਅੱਜਕੱਲ ਦੇਖ ਰਹੇ ਆ ਜਿੱਡੇ ਅਫਸਰ ਬਣੇ ਨੇ ਜਾਂ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਹੱਥ ਮਾਰੀਏ ਤਾਂ ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਕਿਤਾਬਾਂ ਦਾ ਜੋ سلسلہ ਉਹ ਮੇਰਾ ਖਿਆਲ ਨਰਸਰੀ ਤੋਂ ਸ਼ੁਰੂ ਹੋ ਜਾਂਦਾ ਸੋ ਕਿਤਾਬਾਂ ਮਾਪੇਬ ਜਿੰਨਾ ਜਿੰਨਾ ਇੱਕ ਮਾਪੇਬ ਹੁੰਦਾ ਜਿਵੇਂ ਕੋਈ ਗੁਰੂ ਦੀ ਇੱਜ਼ਤ ਆ ਤੇ ਕਿਤਾਬਾਂ ਦਾ ਵੀ ਉਹਨੇ ਜ਼ਿੰਦਗੀ ਯੋਗਦਾਨ ਪਾਉਂਦਾ ਸੋ ਸਮੂਹ ਸ਼ਹਿਰ ਨਿਵਾਸੀਆਂ ਲਈ ਇਲਾਕਾ ਨਿਵਾਸੀਆਂ ਲਈ ਬਹੁਤ ਖੁਸ਼ੀ ਦੀ ਗੱਲ ਆ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਜੋ ਇਸ ਲਾਇਬ੍ਰੇਰੀ ਨੂੰ ਰੈਨੋਵੇਟ ਵੀ ਕਰਨਾ ਔਰ ਇਹਨੂੰ ਅਸੀਂ ਉੱਗੇ ਸਾਇਤਕਾਰ ਦੇ ਨਾਮ ਦੇ ਨਾਲ ਇਹਦਾ ਨਾਮ ਵੀ ਰੱਖਿਆ ਸੁਜੀਤ ਸ਼ਬਦ ਲਾਇਬ੍ਰੇਰੀ ਕਿਉਂਕਿ ਸਾਡੇ ਇਲਾਕੇ ਲਈ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਐਡਾ ਸਾਇਤਕਾਰ ਸਾਡੀ ਇਸ ਗੁਰੂ ਦੀ ਨਗਰੀ ਨੇ ਪੈਦਾ ਕੀਤਾ ਸੀ ਜੋ ਕਿ ਚਲੋ ਕੁਦਰਤ ਨੂੰ ਜਿੰਨੇ ਸਾਲ ਦਿੱਤੇ ਸੀ ਓਨੇ ਸਾਲ ਲੈ ਕੇ ਗਏ ਨੇ ਪਰ ਇੱਕ ਆਪਣਾ ਨਾਮ ਬਣਾ ਕੇ ਚੱਲ ਗਏ ਨੇ ਸੋ ਅੱਜ ਬਹੁਤ ਖੁਸ਼ੀ ਦਾ ਦੇਣਾ ਤੇ ਮੈਂ ਧੰਨਵਾਦ ਕਰਦਾ ਹਲਕਾ ਵਧਾਇਕ ਦਾ ਜਿਨ੍ਹਾਂ ਨੇ ਕਈ ਵਾਰ ਅਗਲੇ ਨੂੰ ਇਹ ਹੋ ਜਾਂਦਾ ਵੀ ਕੰਮ ਕਰਨ ਵਾਲੇ ਨੂੰ ਅਗਲਾ ਕਹਿੰਦਾ ਪ੍ਰਧਾਨ ਬਹੁਤ ਕੰਮ ਕਰਦਾ ਪ੍ਰਧਾਨ ਤਾਂ ਕੰਮ ਕਰਦਾ ਜੇ ਪਿੱਛੋਂ ਵਿਧਾਇਕ ਦੀ ਹੱਲਾਸ਼ੇਰੀ ਆ ਔਰ ਮੈਂ ਇਸ ਗੱਲ ਦੀ ਮਾਣ ਮਹਿਸੂਸ ਕਰਦਾ ਕਿ ਜਿਸ ਵੀ ਕੰਮ ਨੂੰ ਐਮਐਲਏ ਸਾਹਿਬ ਨੂੰ ਇਲਾਕੇ ਦੇ ਕੰਮ ਲਈ ਕਿਹਾ ਤਾਂ ਉਹਨਾਂ ਨੇ ਕਦੇ ਨਾ ਨਹੀਂ ਕੀਤੀ ਸੋ ਉਹਦਾ ਨਤੀਜਾ ਇਹ ਹੈ ਕਿ ਬਹੁਤ ਥੋੜੇ ਦਿਨਾਂ ਅੰਦਰ ਅਸੀਂ ਇਸ ਲਾਇਬ੍ਰੇਰੀ ਨੂੰ ਇੰਨੀ ਸੋਹਣੀ ਬਣਾ ਦਾਂਗੇ ਕਿ ਤੁਸੀਂ ਅਗਲੀ ਵਾਰ ਜਦੋਂ ਸਾਡੇ ਤੋਂ ਬਿਨਾਂ ਵੀ ਇੱਥੇ ਆ ਕੇ ਇਹਨੂੰ ਦੇਖੋਗੇ ਤਾਂ ਤੁਸੀਂ ਮਾਣ ਮਹਿਸੂਸ ਕਰੋਗੇ ਮਾਛੀਵਾੜਾ ਸਾਹਿਬ ਚ ਲਾਇਬ੍ਰੇਰੀ ਬਣ ਚੁੱਕੀ ਹੈ ਸਰ ਜੀ ਜਿਸ ਤਰ੍ਹਾਂ ਅੱਜ ਦੀ ਪੀੜ੍ਹੀ ਮੋਬਾਈਲਾਂ ਦੇ ਵਿੱਚ ਵਿੱਚ ਹੈ ਸਾਨੂੰ ਕੀ ਲੱਗਦਾ ਹੈ ਲਾਇਬ੍ਰੇਰੀ ਬਣਨ ਨਾਲ ਨੌਜਵਾਨ ਪੀੜ੍ਹੀ ਕਿਤਾਬਾਂ ਪ੍ਰਤੀ ਉਚੀ ਦਿਖਾਈ? ਰੁਚੀ ਦਿਖਾਉਣ ਵਾਲੀ ਜਿਹੜੀ ਗੱਲ ਆ ਦੀਪਕ ਜੀ ਮੈਂ ਮੰਨਦਾ ਕਿ ਪਿੰਡਾਂ ਤੋਂ ਬਹੁਤ ਬੱਚੇ ਆਉਂਦੇ ਨੇ ਜੀ ਕਿਉਂਕਿ ਹਰ ਬੰਦਾ ਘਰੋਂ ਸੌਖਾ ਨਹੀਂ ਸੋ ਕੁਝ ਐਸੇ ਵੀ ਨੇ ਪਰਿਵਾਰ ਕਿ ਜਿਨ੍ਹਾਂ ਨੂੰ ਅੱਗੇ ਕੋਚਿੰਗ ਲੈਣ ਵਿੱਚ ਦਿੱਕਤ ਆਉਂਦੀ ਆ ਸੋ ਮੈਂ ਮੰਨਦਾ ਕਿ ਲੋੜਵੰਦਾਂ ਲਈ ਜਿਨ੍ਹਾਂ ਨੇ ਪੜ ਕੇ ਮਾਪੇ ਦਾ ਨਾਮ ਰੋਸ਼ਨ ਕਰਨਾ ਉਹਨਾਂ ਲਈ ਇਹ ਰਾਮ ਰਾਮ ਬਾਗ ਸਾਬਤ ਸਾਬਤ ਹੋਊਗਾ ਕਿਉਂਕਿ ਪੂਰੇ ਆ ਕੇ ਉਹਨਾਂ ਨੂੰ ਕਿਤਾਬਾਂ ਵੀ ਮਹਈਆ ਕਰਾਵਾਂਗੇ ਕੋਚਿੰਗ ਵੀ ਮਹਈਆ ਕਰਾਵਾਂਗੇ ਇੱਥੇ ਏਸੀ ਲੱਗਣੇ ਆ ਵਾਤਾਵਰਨ ਵੀ ਉਸੇ ਤਰ੍ਹਾਂ ਦਾ ਬਣਾਵਾਂਗੇ ਸੋ ਮੈਨੂੰ ਇਹ ਲੱਗਦਾ ਕਿ ਬਹੁਤ ਵੱਡਾ ਉਪਰਾਲਾ ਹੋਊਗਾ ਕਿੰਨੀ ਖਾਤਰ ਦੇ ਨਾਲੇ ਤਿਆਰ ਹੋਣਗੇ 12 ਲੱਖ ਰੁਪਈਆ ਫਿਲਹਾਲ ਲਗਾਇਆ ਹੈ ਜੀ ਜੇ 5 7 10 ਲੱਖ ਦੀ ਲੋੜ ਪਈ ਤਾਂ ਮੈਂ ਇਸ ਗੱਲ ਦਾ ਵਾਅਦਾ ਕਰਦਾ ਅਸੀਂ ਬਿਲਕੁਲ ਇਹਦੇ ਤੇ ਲਗਾਵਾਂਗੇ ਕਿਉਂਕਿ ਇਹ ਇੱਕ ਗਹਿਣਾ ਵਾ ਸਾਡੇ ਲਈ ਇਹ ਖੀਰਾ ਵਾ ਸੋ ਹੀਰੇ ਦੀ ਸੰਭਾਲ ਜਿੰਨੀ ਕਰ ਲਈ ਓਨੀ ਕਰਾਂਗੇ